ਸਤਿ ਸ਼੍ਰੀ ਅਕਾਲ ਦੋਸਤੋ, ਮੋਹਾਲੀ ਦੇ ਫੋਰਟਿਸ ਹਸਪਤਾਲ ਦੇ ਬਾਹਰ ਖੜ੍ਹੇ ਹਾਂ। ਇਹ ਉਹੀ ਐਮਰਜੈਂਸੀ ਵਾਰਡ ਹੈ ਜੋ ਤੁਸੀਂ ਮੇਰੀ ਬੈਕ ਸਾਈਡ ਦੇਖ ਰਹੇ ਹੋ, ਜਿੱਥੇ ਕਿ 27 ਸਤੰਬਰ ਤੋਂ ਲੈ ਕੇ 8 ਅਕਤੂਬਰ ਤੱਕ ਪੂਰੀ ਦੁਨੀਆ ਦੇ ਵਿੱਚ ਵਸਦੇ ਹੋਏ ਪੰਜਾਬੀਆਂ ਨੇ ਅਰਦਾਸਾਂ ਕੀਤੀਆਂ, ਬੇਨਤੀਆਂ ਕੀਤੀਆਂ, ਉਮੀਦਾਂ ਭਰੀਆਂ ਨਜ਼ਰਾਂ ਨਾਲ ਇਸ ਐਮਰਜੈਂਸੀ ਵਾਰਡ ਨੂੰ, ਇਸ ਹਸਪਤਾਲ ਨੂੰ ਦੇਖਦੇ ਸਨ, ਕਿਉਂਕਿ ਰਾਜਵੀਰ ਜਵੰਦਾ ਇੱਥੇ ਦਾਖਲ ਸੀ ਜਦੋਂ ਉਹਨਾਂ ਦਾ ਸਤੰਬਰ ਮਹੀਨੇ ਦੇ ਅਖੀਰ ਦੇ ਵਿੱਚ ਐਕਸੀਡੈਂਟ ਹੁੰਦਾ ਹੈ। ਤੇ ਦੱਸ ਦਈਏ ਕਿ ਉਸ ਤੋਂ ਬਾਅਦ ਲਗਾਤਾਰ ਅਰਦਾਸਾਂ ਬੇਨਤੀਆਂ ਹੋਈਆਂ, ਪਰ 8 ਅਕਤੂਬਰ ਨੂੰ ਰਾਜਵੀਰ ਜਵੰਦਾ ਨੂੰ ਮ੍ਰਿਤਕ ਐਲਾਨ ਕਰ ਦਿੱਤਾ ਗਿਆ। ਪਰ ਜਿੱਥੇ ਰਾਜਵੀਰ ਜਵੰਦਾ ਦੀ ਮ੍ਰਿਤਕ ਦੇਹ ਘਰ ਪਹੁੰਚੀ, ਉਹਨਾਂ ਦਾ ਅੰਤਿਮ ਸੰਸਕਾਰ ਹੋਇਆ। ਹਾਲਾਂਕਿ ਇੱਕ ਦਿਨ ਬਾਅਦ ਉਹਨਾਂ ਦੀ ਅੰਤਿਮ ਅਰਦਾਸ ਵੀ ਹੋ ਜਾਣੀ ਹੈ, ਉਹਨਾਂ ਦਾ ਅਖੰਡ ਪਾਠ ਸਾਹਿਬ ਦਾ ਭੋਗ ਵੀ ਪੈ ਜਾਣਾ ਹੈ। ਪਰ ਵੱਡੇ ਸਵਾਲ ਹੁਣ ਖੜ੍ਹੇ ਹੋ ਗਏ ਨੇ, ਕਿਉਂਕਿ ਐਡਵੋਕੇਟ ਨਵਕਿਰਨ ਸਿੰਘ ਦੁਆਰਾ ਜੋ ਇੱਕ ਪਟੀਸ਼ਨ ਦਾਇਰ ਕੀਤੀ ਗਈ ਹੈ ਮਾਨਯੋਗ ਹਾਈ ਕੋਰਟ ਦੇ ਵਿੱਚ ਰਾਜਵੀਰ ਜਵੰਦਾ ਦੇ ਮੌਤ ਨੂੰ ਲੈ ਕੇ, ਕਿਉਂਕਿ ਹੁਣ ਸਾਹਮਣੇ ਆਇਆ ਹੈ ਕਿ ਰਾਜਵੀਰ ਜਵੰਦਾ ਦੀ ਮੌਤ ਦੇ ਲਈ 7 ਜ਼ਿੰਮੇਵਾਰ ਨੇ। ਹਾਲਾਂਕਿ ਇਹ 7 ਇਨਸਾਨ ਨਹੀਂ, 7 ਬੰਦੇ ਨਹੀਂ ਹੈ, 7 ਵੱਡੇ ਕਾਰਨ ਨੇ ਜੋ ਕਿ ਤੁਹਾਡੇ ਵੀ ਰੌਂਗਟੇ ਖੜ੍ਹੇ ਕਰ ਦੇਵੇਗਾ। ਸਭ ਤੋਂ ਵੱਡਾ ਕਾਰਨ ਹੈ ਕਿ ਕਈ ਹਸਪਤਾਲ ਹੁਣ ਰੱਬ ਦਾ ਰੂਪ ਨਾ ਰਹਿ ਕੇ, ਕਿਉਂਕਿ ਡਾਕਟਰਾਂ ਨੂੰ ਰੱਬ ਦਾ ਦਰਜਾ ਦਿੱਤਾ ਜਾਂਦਾ ਹੈ ਕਿ ਦੂਜਾ ਰੱਬ ਜੇਕਰ ਕੋਈ ਹੈ ਧਰਤੀ 'ਤੇ ਤਾਂ ਉਹ ਡਾਕਟਰ ਨੇ ਜਿਹੜੇ ਦੂਜੀ ਜ਼ਿੰਦਗੀ ਦਿੰਦੇ ਨੇ ਇਨਸਾਨ ਨੂੰ। ਪਰ ਲੋਕਾਂ ਦਾ ਕਹਿਣਾ ਹੈ ਕਿ ਹੁਣ ਕੁਝ ਹਸਪਤਾਲ ਤਾਂ ਸਿਰਫ ਬਿਜ਼ਨਸ ਸੈਂਟਰ ਬਣ ਕੇ ਰਹਿ ਗਏ ਨੇ ਅਤੇ ਕੁਝ ਡਾਕਟਰਾਂ ਨੇ ਤਾਂ ਹੁਣ ਇਨਸਾਨੀਅਤ ਤੱਕ ਨੂੰ ਛਿੱਕੇ ਟੰਗ ਕੇ ਸਿਰਫ ਪੈਸੇ ਤੱਕ ਹੀ ਮਤਲਬ ਰੱਖਿਆ। ਤੇ ਉੱਥੇ ਹੀ ਰਾਜਵੀਰ ਜਵੰਦਾ ਦੀ ਮੌਤ ਤੋਂ ਬਾਅਦ ਵੀ ਵੱਡੇ ਸਵਾਲ ਖੜ੍ਹੇ ਹੋਏ ਨੇ ਕਿ ਜਦੋਂ ਇੱਕ ਇਨਸਾਨ ਜਿਸ ਦੀ ਸਾਹ ਬਾਕੀ ਹੁੰਦੇ ਨੇ, ਜਿਹਦੇ ਸਾਹ ਚੱਲਦੇ ਨੇ, ਜੇਕਰ ਉਹ 10 ਦਿਨ ਦੇ ਵਿੱਚ ਆਪਣੀ ਦਾੜ੍ਹੀ ਨਹੀਂ ਕਟਾਉਂਦਾ, ਜਿਵੇਂ ਕਿ ਦਾੜ੍ਹੀ ਕਟਵਾਉਂਦੇ ਸਨ ਰਾਜਵੀਰ ਜਵੰਦਾ, ਤਾਂ ਉਹ ਦਾੜ੍ਹੀ ਵਧਣੀ ਚਾਹੀਦੀ ਸੀ। ਪਰ ਜਦੋਂ ਰਾਜਵੀਰ ਜਵੰਦਾ ਦੀ ਮ੍ਰਿਤਕ ਦੇਹ ਉਹਨਾਂ ਦੇ ਘਰ ਪਹੁੰਚੀ ਆ ਤਾਂ ਅੰਤਿਮ ਦਰਸ਼ਨ ਆਪਾਂ ਸਾਰਿਆਂ ਨੇ ਕੀਤੇ ਨੇ, ਉਹਨਾਂ ਦੀ ਦਾੜ੍ਹੀ ਉਨੀ ਹੀ ਸੀ ਜਿੰਨੀ ਉਹ ਕਟਿੰਗ ਕਰਕੇ ਰੱਖਦੇ ਸੀ। ਕੀ ਉਹਨਾਂ 12 ਦਿਨਾਂ ਦੇ ਵਿੱਚ ਰਾਜਵੀਰ ਜਵੰਦਾ ਦੀ ਦਾੜ੍ਹੀ ਨਹੀਂ ਵਧੀ? ਆਹ ਇੱਕ ਨੌਜਵਾਨ ਨੇ ਬਹੁਤ ਵਧੀਆ ਪੁਆਇੰਟ ਚੱਕਿਆ, ਤੁਸੀਂ ਇਹਨਾਂ ਦੀ ਵੀਡੀਓ ਵੀ ਦੇਖੋ।
ਦੋਸਤੋ, ਆ ਮੇਰੀ ਤੁਸੀਂ ਦਾੜ੍ਹੀ ਦੇਖੋ। ਅੱਜ ਤੋਂ 10 ਦਿਨ ਪਹਿਲਾਂ ਮੈਂ ਦਾੜ੍ਹੀ ਕਟਵਾਈ ਸੀ, ਬਿਲਕੁਲ ਦਾੜ੍ਹੀ ਹੈ ਨਹੀਂ ਸੀਗੀ, ਇੱਦਾਂ ਨਾ ਕਲੀਨ ਸ਼ੇਪ ਵਾਂਗ ਸੀਗਾ। 10 ਦਿਨਾਂ ਦੇ ਵਿੱਚ ਇੰਨੀ ਦਾੜ੍ਹੀ ਹੋ ਗਈ ਆ। ਤੁਸੀਂ ਸਾਰਿਆਂ ਨੇ ਰਾਜਵੀਰ ਜਵੰਦਾ ਬਾਈ ਦੀ ਅੱਜ ਦੀ ਫੋਟੋ ਦੇਖੀ ਹੋਣੀ, ਆਖਰੀ ਫੋਟੋ। ਉਹ ਬਾਈ ਦੀ ਦਾੜ੍ਹੀ ਦੇਖੋ, ਜਿੱਦਾਂ 10 ਦਿਨ ਪਹਿਲਾਂ ਸੈੱਟ ਕਰਵਾਈ ਹੋਊਗੀ ਉਦਾਂ ਦੇ ਉਦਾਂ ਹੀ ਖੱਤ ਪਏ ਆ, ਉਦਾਂ ਦੀ ਸੈਟਿੰਗ ਆ। ਬਾਈ ਕਲੀਨ ਸ਼ੇਵ ਨਹੀਂ ਕਦੀ ਵੀ ਕਰਾਉਂਦਾ ਸੀਗਾ, ਐਨ ਦਾੜ੍ਹੀ ਉਦਾਂ ਹੀ ਸੀ ਜਿੱਦਾਂ 10 ਦਿਨ ਪਹਿਲਾਂ ਸੀ। ਗਰੋਥ ਕਿਉਂ ਨਹੀਂ ਹੋਈ? ਗਰੋਥ ਤਾਂ ਹੀ ਹੋਣੀ ਸੀ ਨਾ ਜੇ ਸਰੀਰ ਦੇ ਵਿੱਚ ਸਾਹ ਹੁੰਦੇ। ਸ਼ਬਦ ਨਹੀਂ ਕੁਛ ਕਹਿਣ ਨੂੰ ਕੋਈ ਵੀ ਰਹਿ ਗਿਆ, ਹਨਾ? ਕਹਿਣ ਦਾ ਭਾਵ ਕਿ ਬਾਈ ਸਾਨੂੰ 10 ਦਿਨ ਪਹਿਲਾਂ ਹੀ ਅਲਵਿਦਾ ਕਹਿ ਗਿਆ ਸੀ।
ਸੋ ਤੁਹਾਡੇ ਬਾਰੇ ਕੀ ਕਹਿਣਾ, ਜਰੂਰ ਕਮੈਂਟ ਕਰਨਾ। ਆਓ ਤੁਹਾਨੂੰ 6 ਹੋਰ ਬਾਕੀ ਕਾਰਨ ਵੀ ਦੱਸਦੇ ਹਾਂ ਤੇ 6 ਕਾਰਨ ਜਰੂਰ ਵੀਡੀਓ ਅਖੀਰ ਤੱਕ ਦੇਖਿਓ, ਕਿਉਂਕਿ ਰਾਜਵੀਰ ਜਵੰਦਾ ਜੋ ਕਿ punjab ਦਾ ਹੀਰਾ ਸੀ, ਉਹਨੂੰ ਤਾਂ ਅਸੀਂ ਗਵਾ ਲਿਆ, ਕੋਈ ਹੋਰ ਕੀਮਤੀ ਜਾਨ ਅਜਾਈ ਨਾ ਜਾਵੇ। ਇਸ ਕਰਕੇ ਵੀਡੀਓ ਅਖੀਰ ਤੱਕ ਜ਼ਰੂਰ ਦੇਖਣਾ। ਬਾਕੀ 6 ਕਾਰਨ ਵੀ ਤੁਹਾਨੂੰ ਦੱਸ ਦਿੰਦੇ। ਦੋਸਤੋ, ਗੱਲ ਕਰੀਏ ਰਾਜਵੀਰ ਜਵੰਦਾ ਦੇ ਦੂਜੇ ਕਾਤਲ ਦੀ ਤਾਂ ਉਹ ਹੈ ਉਹ ਰੋਡ ਜੋ ਕਿ ਬੱਦੀ ਤੋਂ ਪੰਜੋਰ ਨੂੰ ਆਉਂਦਾ ਹੈ। ਜਿਵੇਂ ਕਿ ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ, ਇੱਧਰਲੀ ਸਾਈਡ ਨੂੰ ਪੰਜੋਰ ਤੇ ਬੱਦੀ ਆ ਤੇ ਸਿੱਧਾ ਸ਼ਿਮਲੇ ਨੂੰ ਇਹ ਰੋਡ ਜਾਂਦਾ ਹੈ। ਉਸ ਦਿਨ ਰਾਜਵੀਰ ਜਵੰਦਾ ਵੀ ਬੱਦੀ ਤੋਂ ਪੰਜੋਰ ਨੂੰ ਆ ਰਹੇ ਸਨ, ਜਦੋਂ ਰਸਤੇ ਦੇ ਵਿੱਚ ਉਹ ਭਿਆਨਕ ਹਾਦਸੇ ਦਾ ਸ਼ਿਕਾਰ ਹੋਏ। ਕਿਤੇ ਨਾ ਕਿਤੇ ਉਹ ਟੁੱਟੇ ਹੋਏ ਰੋਡ ਵੀ ਇਸ ਮੌਤ ਦੇ ਵਿੱਚ ਅਹਿਮ ਰੋਲ ਅਦਾ ਕਰਦੇ ਨੇ, ਜਿਨ੍ਹਾਂ ਨੇ ਕਿ punjab ਦਾ ਉਹ ਹੀਰਾ ਜਿਸ ਨੇ ਕਿ ਪਰਿਵਾਰਕ ਗੀਤ ਗਾਏ। ਹਰ ਇੱਕ ਮਨ ਦੁਖੀ ਹੈ ਰਾਜਵੀਰ ਜਵੰਦਾ ਦੇ ਜਾਣ ਦੇ ਨਾਲ, ਕਿਉਂਕਿ ਜਿਨ੍ਹਾਂ ਲੋਕਾਂ ਨੇ ਸਫ਼ਰ ਕੀਤਾ ਬੱਦੀ ਤੋਂ ਪੰਜੋਰ ਰੋਡ ਤੇ, ਉਹ ਜਾਣਦੇ ਨੇ ਕਿ ਕਿੰਨਾ ਜ਼ਿਆਦਾ ਖਤਰਨਾਕ ਤੇ ਟੁੱਟਿਆ ਹੋਇਆ ਇਹ ਰੋਡ ਹੈ। ਅਤੇ ਇਸ ਰੋਡ ਨੂੰ ਵੀ ਆਪਾਂ ਕਹਿ ਸਕਦੇ ਹਾਂ ਜਿਸ ਨੇ ਰਾਜਵੀਰ ਜਵੰਦਾ ਦੀ ਜਾਨ ਲਈ ਹੈ, ਕਿਉਂਕਿ ਰਾਜਵੀਰ ਜਵੰਦਾ ਇੱਕ ਸੈਲੀਬ੍ਰਿਟੀ ਸੀ ਜਿਸ ਦੇ ਕਰਕੇ ਉਹਨਾਂ ਦੀ ਮੌਤ ਚਰਚਾ ਦੇ ਵਿੱਚ ਆਈ, ਖਬਰਾਂ ਦੇ ਵਿੱਚ ਆਈ। ਪਰ ਪਤਾ ਨਹੀਂ ਇਸ ਰੋਡ ਤੇ ਹਰ ਰੋਜ਼ ਕਿੰਨੇ ਲੋਕ ਗੰਭੀਰ ਸੱਟਾਂ ਖਾਂਦੇ ਨੇ, ਕਿੰਨੇ ਲੋਕਾਂ ਦੀ ਮੌਤ ਹੁੰਦੀ ਹੈ, ਜੋ ਕਿ ਸਾਹਮਣੇ ਵੀ ਨਹੀਂ ਆਉਂਦਾ, ਜੋ ਕਿ ਪੁਲਿਸ ਦੀਆਂ ਰਿਪੋਰਟਾਂ ਦੇ ਵਿੱਚ ਜਾਂ ਫਿਰ ਹਸਪਤਾਲਾਂ ਦੇ ਰਜਿਸਟਰਾਂ ਦੇ ਵਿੱਚ ਜਿਨ੍ਹਾਂ ਦੇ ਨਾਮ ਦਬ ਕੇ ਰਹਿ ਜਾਂਦੇ ਨੇ। ਸੋ ਇਹ ਵੀ ਕਹਿ ਸਕਦੇ ਹਾਂ ਕਿ ਇਹ ਖਤਰਨਾਕ ਰੋਡ ਜਿਨ੍ਹਾਂ ਦੇ ਕਿ ਹਜ਼ਾਰਾਂ ਰੁਪਏ ਤੁਹਾਡੇ ਤੋਂ ਨਵੀਂ ਗੱਡੀ, ਨਵਾਂ ਸਕੂਟਰ, ਮੋਟਰਸਾਈਕਲ ਲੈਣ ਲੱਗੇ ਵੀ ਰੋਡ ਟੈਕਸ ਦੇ ਰੂਪ ਦੇ ਵਿੱਚ ਲਏ ਜਾਂਦੇ ਨੇ। ਫਿਰ ਜਦੋਂ ਤੁਸੀਂ ਉਸ ਗੱਡੀ ਦੀ ਰਜਿਸਟ੍ਰੇਸ਼ਨ ਕਰਵਾਉਂਦੇ ਆ, ਉਦੋਂ ਵੀ ਤੁਹਾਡੇ ਤੋਂ ਰੋਡ ਟੈਕਸ ਲਿਆ ਜਾਂਦਾ ਹੈ। ਉਹ ਤੋਂ ਬਾਅਦ ਜਦੋਂ ਤੁਸੀਂ ਰੋਡ ਤੇ ਚੜ੍ਹਦੇ ਹੋ, ਫਿਰ ਤੁਹਾਡੇ ਤੋਂ ਟੋਲ ਟੈਕਸ ਲਿਆ ਜਾਂਦਾ। ਕਿੰਨੀ ਵਾਰ ਤੁਸੀਂ ਇਹ ਰੋਡ ਦੇ ਪੈਸੇ, ਇਹ ਰੋਡ ਦਾ ਕਿਰਾਇਆ ਭਰਦੇ ਹੋ, ਪਰ ਤੁਹਾਨੂੰ ਮਿਲਦਾ ਕੀ ਹੈ? ਉਹ ਟੁੱਟੇ ਹੋਏ ਰੋਡ, 2-2, 2.5-2.5, 3-3 ਫੁੱਟ ਦੇ ਟੋਇਆਂ ਵਾਲੇ ਰੋਡ, ਜਿਨ੍ਹਾਂ ਦੇ ਕਰਕੇ ਕਿੰਨੀਆਂ ਹੀ ਕੀਮਤੀ ਜਾਨਾਂ ਹਰ ਰੋਜ਼ ਅਜਾਈ ਹੀ ਚਲੀਆਂ ਜਾਂਦੀਆਂ ਨੇ। ਦੋਸਤੋ, ਰਾਜਵੀਰ ਜਵੰਦਾ ਦੇ ਤੀਜੇ ਕਾਤਲ ਦੀ ਗੱਲ ਕਰੀਏ ਤਾਂ ਉਹ ਕਾਤਲ ਨੇ ਇਹ ਅਵਾਰਾ ਪਸ਼ੂ। ਇਹ ਅਵਾਰਾ ਪਸ਼ੂ ਵੀ ਉਹਦੇ ਕਾਤਲ ਨਹੀਂ ਹੈ, ਕਾਤਲ ਹੈ ਉਹ ਪ੍ਰਸ਼ਾਸਨ, ਜਿਹੜਾ ਕਿ ਲੋਕਾਂ ਤੋਂ ਹਜ਼ਾਰਾਂ ਰੁਪਈਏ ਕਾਊ ਸੈਂਸ ਦੇ ਨਾਂ ਤੇ ਲੈਂਦਾ ਹੈ, ਇਹਨਾਂ ਦੀ ਸਾਂਭ ਸੰਭਾਲ ਦੇ ਨਾਂ ਤੇ ਲੈਂਦਾ ਹੈ, ਪਰ ਇਹਨਾਂ ਅਵਾਰਾ ਪਸ਼ੂਆਂ ਦੀ ਕੋਈ ਸਾਂਭ ਸੰਭਾਲ ਨਹੀਂ ਹੈ। ਇਸ ਸਮੇਂ ਅਸੀਂ ਸ਼ਿਮਲਾ ਹਾਈਵੇ ਤੇ ਖੜ੍ਹੇ ਹਾਂ। ਇਹ ਉਹੀ ਹਾਈਵੇ ਹੈ ਜਿੱਥੇ ਕਿ ਪੰਜੋਰ ਤੋਂ ਬਾਅਦ ਰਾਜਵੀਰ ਜਵੰਦਾ ਨੇ ਇਸੇ ਹਾਈਵੇ ਤੇ ਚੜ੍ਹਨਾ ਸੀ ਅਤੇ ਇਸ ਹਾਈਵੇ ਦੇ ਰਾਹੀਂ ਅੱਗੇ ਸ਼ਿਮਲੇ ਜਾਣਾ ਸੀ। ਪਰ ਤੁਸੀਂ ਇੱਥੇ ਵੀ ਦੇਖ ਸਕਦੇ ਹੋ, ਤਿੰਨ ਬਲਦ ਖੜ੍ਹੇ ਨੇ ਜਿਨ੍ਹਾਂ ਦੇ ਸਿੰਗ ਵੀ ਕਿੰਨੇ ਜ਼ਿਆਦਾ ਖਤਰਨਾਕ ਨੇ। ਤੁਸੀਂ ਆਪ ਅੰਦਾਜ਼ਾ ਲਾ ਸਕਦੇ ਹੋ, ਜੇਕਰ ਕਿਸੇ ਬਾਈਕ ਵਾਲੇ ਵਿੱਚ ਜਾਂ ਕਿਤੇ ਇੱਥੋਂ ਤੱਕ ਕਾਰ ਦੇ ਵਿੱਚ ਵੀ ਇਹ ਲੱਗਣ ਤਾਂ ਕਿੰਨਾ ਜ਼ਿਆਦਾ ਖਤਰਨਾਕ ਐਕਸੀਡੈਂਟ ਕਰ ਸਕਦੇ ਨੇ। ਹਰ ਰੋਜ਼ ਕਿੰਨੀਆਂ ਹੀ ਜਾਨਾਂ ਇਹਨਾਂ ਦੇ ਕਰਕੇ ਵੀ ਜਾਂਦੀਆਂ ਨੇ। ਤੇ ਉਸ ਦਿਨ ਰਾਜਵੀਰ ਜਵੰਦਾ ਦੀ ਜੋ ਕਾਫੀ ਜ਼ਿਆਦਾ ਕਹਿ ਸਕਦੇ ਆ ਗੰਭੀਰ ਸੱਟਾਂ ਉਹਨਾਂ ਦੇ ਲੱਗੀਆਂ, ਇਹਨਾਂ ਬਲਦਾਂ ਦੇ ਕਰਕੇ ਲੱਗੀਆਂ, ਕਿਉਂਕਿ ਰਾਜਵੀਰ ਜਵੰਦਾ ਆਪਣੇ ਪੰਜ ਸਾਥੀਆਂ ਦੇ ਨਾਲ ਸ਼ਿਮਲੇ ਨੂੰ ਜਾ ਰਹੇ ਸਨ। ਜਦੋਂ ਹਰਿਆਣਾ ਦੀ ਹੱਦ ਦੇ ਵਿੱਚ ਬੱਦੀ ਤੋਂ ਨਿਕਲ ਕੇ ਪੰਜੌਰ ਤੋਂ ਥੋੜ੍ਹਾ ਜਿਹਾ ਪਿੱਛੇ ਉਹਨਾਂ ਦੇ ਖਤਰਨਾਕ ਐਕਸੀਡੈਂਟ ਹੋਇਆ। ਹਾਲਾਂਕਿ ਸਵਾਲਾਂ ਦੇ ਘੇਰੇ ਦੇ ਵਿੱਚ ਇਹ ਵੀ ਹੈ ਕਿ ਜਿਹੜਾ ਸ਼ਖਸ 3-3 ਲੱਖ ਦੇ ਹੈਲਮਟ ਪਾਉਂਦਾ ਹੋਵੇ, ਇੰਨੇ ਲੱਖਾਂ ਦੇ ਮਹਿੰਗੇ ਉਹ ਸੇਫਟੀ ਗੇਅਰਸ ਪਾਉਂਦਾ ਹੋਵੇ, ਇੰਨੀ ਲੱਖਾਂ ਦੀ ਉਸ ਦੀ ਬਾਈਕ ਹੋਵੇ, ਪਰ ਫਿਰ ਵੀ ਇਸ ਤਰ੍ਹਾਂ ਬਲਦਾਂ ਦੀ ਟੱਕਰ ਦੇ ਵਿੱਚ ਉਸ ਦੇ ਇੰਨੀਆਂ ਗੰਭੀਰ ਸੱਟਾਂ ਕਿਵੇਂ ਲੱਗੀਆਂ? ਕਿਉਂਕਿ ਉਸ ਬਾਈਕ ਦੇ ਵਿੱਚ ਵੀ ਇੰਨੇ ਜ਼ਿਆਦਾ ਸੇਫਟੀ ਫੀਚਰ ਸਨ। ਸਾਡੀ ਏਜੰਸੀ ਵਾਲੇ ਨਾਲ ਵੀ ਗੱਲਬਾਤ ਹੋਈ ਹੈ, ਹਾਲਾਂਕਿ ਉਹ ਕੈਮਰੇ ਦੇ ਸਾਹਮਣੇ ਨਹੀਂ ਆਉਣਾ ਚਾਹੁੰਦੇ, ਪਰ ਉਹਨਾਂ ਦਾ ਕਹਿਣਾ ਕਿ ਉਹ ਮੰਨ ਹੀ ਨਹੀਂ ਸਕਦੇ ਕਿ ਉਹਨਾਂ ਦੇ ਬਾਈਕ ਦੇ ਨਾਲ ਐਕਸੀਡੈਂਟ ਤੇ ਇੰਨੀਆਂ ਜ਼ਿਆਦਾ ਖਤਰਨਾਕ ਸੱਟਾਂ ਲੱਗ ਸਕਦੀਆਂ ਨੇ, ਕਿਉਂਕਿ ਇੰਨੇ ਜ਼ਿਆਦਾ ਸੇਫਟੀ ਫੀਚਰ ਉਸ ਬਾਈਕ ਦੇ ਵਿੱਚ ਹੁੰਦੇ ਨੇ। ਪਰ ਜੇਕਰ ਤੀਜਾ ਕਾਤਲ ਤੁਸੀਂ ਦੇਖ ਸਕਦੇ ਹੋ, ਉਹ ਅਵਾਰਾ ਪਸ਼ੂ ਨੇ ਜੋ ਕਿ ਹਰ ਰੋਜ਼ ਕਿੰਨੀਆਂ ਹੀ ਕੀਮਤੀ ਜਾਨਾਂ ਲੈਂਦੇ ਨੇ, ਕਿਉਂਕਿ ਹਰ ਇੱਕ ਜਾਨ ਆਪਣੇ ਪਰਿਵਾਰ ਲਈ ਕੀਮਤੀ ਹੁੰਦੀ ਹੈ। ਇੱਕ ਪਰਿਵਾਰ ਦੇ ਜੀਅ ਦਾ ਚਲੇ ਜਾਣਾ ਕਿੰਨਾ ਜ਼ਿਆਦਾ ਵੱਡਾ ਘਾਟਾ ਹੁੰਦਾ ਹੈ, ਉਹ ਪਰਿਵਾਰ ਹੀ ਸਮਝ ਸਕਦਾ ਹੈ। ਸੋ ਆਓ ਗੱਲ ਕਰਦੇ ਹਾਂ ਅੱਗੇ। ਦੋਸਤੋ, ਰਾਜਵੀਰ ਜਵੰਦਾ ਦੇ ਅਗਲੇ ਕਾਤਲਾਂ ਦੇ ਵਿੱਚ ਨਾਮ ਆਉਂਦਾ ਹਰਿਆਣਾ ਦੇ ਇਸ ਪਾਰਸ ਹਸਪਤਾਲ ਦਾ, ਕਿਉਂਕਿ ਜੋ DDR advocate Navkaran Singh ji ਨੇ ਕਢਾਈ ਹੈ ਮਾਨਯੋਗ ਹਾਈ ਕੋਰਟ ਦੇ ਵਿੱਚ ਰਿਟ ਦਾਇਰ ਕਰਨ ਦੇ ਲਈ, ਉਸ ਦੇ ਵਿੱਚ ਖੁਲਾਸਾ ਹੋਇਆ ਕਿ ਇਸ ਪਾਰਸ ਹਸਪਤਾਲ ਦੇ ਵਿੱਚ ਜਦੋਂ ਰਾਜਵੀਰ ਜਵੰਦਾ ਨੂੰ ਲੈ ਕੇ ਆਂਦਾ ਗਿਆ ਤਾਂ ਇਸ ਹਸਪਤਾਲ ਨੇ ਰਾਜਵੀਰ ਜਵੰਦਾ ਨੂੰ ਮੁੱਢਲੀ ਸਹਾਇਤਾ ਦੇਣ ਤੋਂ ਇਨਕਾਰ ਕਰ ਦਿੱਤਾ। ਇਹ ਪਾਰਸ ਹਸਪਤਾਲ ਜੋ ਕਿ ਉਸ ਐਕਸੀਡੈਂਟ ਵਾਲੀ ਜਗ੍ਹਾ ਤੋਂ ਸਿਰਫ 10 ਕਿਲੋਮੀਟਰ ਦੀ ਦੂਰੀ ਤੇ ਤੈਅ ਹੈ ਤੇ 5 ਤੋਂ 7 ਮਿੰਟ ਦੇ ਵਿੱਚ ਇੱਥੇ ਰਾਜਵੀਰ ਜਵੰਦਾ ਪਹੁੰਚ ਗਿਆ ਹੋਵੇਗਾ, ਜਦ ਕਿ ਇੱਥੋਂ ਜੇਕਰ ਰਾਜਵੀਰ ਜਵੰਦਾ ਨੂੰ ਮੈਡੀਕਲ ਸਹੂਲਤ ਫਸਟ ਏਡ ਦਿੱਤੀ ਜਾਂਦੀ, ਉਸ ਦੇ ਜੋ ਸਪਾਈਨ ਦੇ ਵਿੱਚ ਸੱਟ ਲੱਗੀ ਸੀ ਉਸ ਨੂੰ ਮੁੱਢਲੀ ਸਹਾਇਤਾ ਕਿਸੇ ਪ੍ਰੋਪਰ ਤਰੀਕੇ ਦੇ ਨਾਲ ਐਂਬੂਲੈਂਸ ਦੇ ਵਿੱਚ, ਕਿਉਂਕਿ ਹਸਪਤਾਲ ਦੇ ਵਿੱਚ ਐਂਬੂਲੈਂਸਾਂ ਵੀ ਨੇ, ਵੱਡਾ ਹਸਪਤਾਲ ਹੈ, ਜੇਕਰ ਕਿਸੇ ਸਹੀ ਤਰੀਕੇ ਨਾਲ ਫੋਰਟਿਸ ਹਸਪਤਾਲ ਭੇਜਿਆ ਜਾਂਦਾ ਤਾਂ ਸ਼ਾਇਦ ਉਹ ਪੰਜਾਬ ਦਾ ਹੀਰਾ ਬਚ ਜਾਂਦਾ, ਕਿਉਂਕਿ ਇਸ ਜਗ੍ਹਾ ਤੋਂ ਫੋਰਟਿਸ ਹਸਪਤਾਲ ਦੀ ਦੂਰੀ 1 ਘੰਟੇ ਦੀ ਹੈ। ਬੱਤੀਆਂ ਦੀ ਜੇਕਰ ਪੂਰੀ ਟਾਈਮਿੰਗ ਦੇਖੀਏ ਤਾਂ 1 ਘੰਟਾ ਪੂਰਾ ਲੱਗਦਾ ਫੋਰਟਿਸ ਹਸਪਤਾਲ ਜਾਣ ਨੂੰ। ਤੇ ਜੇਕਰ ਇਹ ਹਸਪਤਾਲ ਆਪਣੀ ਜ਼ਿੰਮੇਵਾਰੀ ਪੂਰੀ ਨਿਭਾਉਂਦਾ ਤਾਂ ਸ਼ਾਇਦ ਰਾਜਵੀਰ ਜਵੰਦਾ ਦੀ ਜਾਨ ਬਚ ਜਾਂਦੀ। ਮੈਨੂੰ ਪਤਾ ਇੱਥੇ ਬਹੁਤ ਸਾਰੇ ਲੋਕ ਕਮੈਂਟ ਕਰਨਗੇ ਕਿ ਰਾਜਵੀਰ ਜਵੰਦਾ ਦੇ ਸਵਾਸ ਇੰਨੇ ਸੀ, ਪਰਮਾਤਮਾ ਨੇ ਉਹਨੂੰ ਸਾਹ ਹੀ ਇੰਨੇ ਦਿੱਤੇ ਸੀ। ਪਰ ਦੋਸਤੋ, ਉੱਥੇ ਇਹ ਵੀ ਗੱਲ ਸੱਚ ਹੈ, God help those who help themselves, ਕਿਉਂਕਿ ਪਰਮਾਤਮਾ ਹੀ ਉਹਨਾਂ ਦੀ ਮਦਦ ਕਰਦਾ ਜੋ ਆਪਣੀ ਮਦਦ ਆਪ ਕਰਦੇ ਨੇ। ਤੇ ਜੇਕਰ ਇਹ ਹਸਪਤਾਲ ਰਾਜਵੀਰ ਜਵੰਦਾ ਨੂੰ ਮੁੱਢਲੀ ਸਹਾਇਤਾ ਦਿੰਦਾ ਪ੍ਰੋਪਰ ਤਰੀਕੇ ਨਾਲ, ਜੇਕਰ ਉਸ ਦਾ ਇਲਾਜ ਨਹੀਂ ਵੀ ਕਰਨਾ ਸੀ, ਉਸ ਨੂੰ ਫਸਟ ਏਡ ਹੀ ਦੇ ਦਿੰਦੇ ਚੰਗੇ ਤਰੀਕੇ ਨਾਲ। ਉਸ ਦੀ ਜੋ ਜਿਵੇਂ NGO Satish ਜੀ ਨੇ ਦੱਸਿਆ ਕਿ ਉਹਨਾਂ ਦੀ ਸਪਾਈਨ ਦੇ ਵਿੱਚ ਜੋ ਸੱਟ ਲੱਗੀ ਸੀ ਉਹਦੇ ਕਰਕੇ ਦਿਮਾਗ ਨੂੰ ਆਕਸੀਜਨ ਨਹੀਂ ਪਹੁੰਚੀ। ਡਾਕਟਰਾਂ ਦਾ ਵੀ ਫੋਰਟਿਸ ਦਿਆਂ ਦਾ ਇਹੀ ਕਹਿਣਾ ਹੈ ਕਿ ਦਿਮਾਗ ਨੂੰ 10 ਮਿੰਟ ਤੱਕ ਆਕਸੀਜਨ ਨਾ ਪਹੁੰਚਣ ਦੇ ਕਰਕੇ ਉਹਨਾਂ ਦੀ ਮੌਤ ਦਾ ਕਾਰਨ ਬਣੀ ਹੈ, ਜਦ ਕਿ ਇੱਥੋਂ ਐਕਸੀਡੈਂਟ ਵਾਲੀ ਜਗ੍ਹਾ 5 ਤੋਂ 7 ਮਿੰਟ ਮਸਾਂ ਲੱਗੇ ਹੋਣਗੇ ਤੇ ਇੰਨੀ ਜਲਦੀ ਇੱਥੇ ਜੇਕਰ ਲੈ ਕੇ ਆ ਗਏ ਸੀ, ਇਹਦਾ ਮਤਲਬ ਉਸ ਸਮੇਂ ਤੱਕ ਆਕਸੀਜਨ ਦਿਮਾਗ ਨੂੰ ਜਾ ਰਹੀ ਸੀ। ਜੇਕਰ ਇਹ ਹਸਪਤਾਲ ਆਪਣੀ ਜ਼ਿੰਮੇਵਾਰੀ ਨਿਭਾਉਂਦਾ ਉਹ ਰਾਜਵੀਰ ਜਵੰਦਾ ਨੂੰ ਫਸਟ ਏਡ ਦਿੰਦਾ ਜਾਂ ਉਹਨਾਂ ਦਾ ਇਲਾਜ ਕਰਦਾ ਜਾਂ ਸਹੀ ਤਰੀਕੇ ਦੇ ਨਾਲ ਫੋਰਟਿਸ ਹਸਪਤਾਲ ਨੂੰ ਰਵਾਨਾ ਕਰਦਾ, ਤਾਂ ਉਹ punjab ਦਾ ਹੀਰਾ, ਉਹ ਮਾਂ ਦਾ ਇਕਲੌਤਾ ਪੁੱਤ, ਉਹ ਘਰ ਦਾ ਇੱਕੋ ਇੱਕ ਸਹਾਰਾ, ਉਹ ਗਾਇਕ ਜਿਸ ਦੇ ਲਈ ਪੂਰੀ ਦੁਨੀਆ ਦੇ ਵਿੱਚ ਵੱਸਦੇ ਹੋਏ ਪੰਜਾਬੀਆਂ ਦੀਆਂ ਅੱਖਾਂ ਨਮ ਨੇ, ਉਹ ਸ਼ਾਇਦ ਜਾਨ ਬਚ ਜਾਂਦੀ। ਦੋਸਤੋ, ਜੇਕਰ ਗੱਲ ਕਰੀਏ ਰਾਜਵੀਰ ਜਵੰਦਾ ਦੇ ਅਗਲੇ ਕਾਤਲਾਂ ਦੀ, ਤਾਂ ਉਹਨਾਂ ਦੇ ਵਿੱਚ ਇੱਕ ਕਾਤਲ ਉਹ ਵੀ ਹੈ ਜੋ ਕਿ ਦਾਅਵੇ ਤਾਂ ਵੱਡੇ ਵੱਡੇ ਕੀਤੇ ਜਾਂਦੇ ਨੇ, ਪਰ ਮੌਕੇ ਤੇ ਰਿਐਲਿਟੀ ਕੀ ਨਿਕਲੀ ਉਹ ਸਾਡੇ ਸਭ ਦੇ ਸਾਹਮਣੇ ਹੈ। ਕਿਉਂਕਿ ਰਾਜਵੀਰ ਜਵੰਦਾ ਦਾ ਜਦੋਂ ਐਕਸੀਡੈਂਟ ਹੋਇਆ ਤਾਂ ਉੱਥੇ ਉਹਨਾਂ ਨੂੰ ਐਂਬੂਲੈਂਸ ਨਹੀਂ ਮਿਲੀ। ਹਾਲਾਂਕਿ ਇੱਥੇ ਇਹ ਵੀ ਕਲੀਅਰ ਨਹੀਂ ਹੋਇਆ ਕਿ ਐਂਬੂਲੈਂਸ ਮਿਲੀ ਨਹੀਂ ਜਾਂ ਫਿਰ ਐਂਬੂਲੈਂਸ ਉਹਨਾਂ ਲੋਕਾਂ ਵੱਲੋਂ ਮੰਗਵਾਈ ਨਹੀਂ ਗਈ ਜੋ ਉਸ ਮੌਕੇ 'ਤੇ ਮੌਜੂਦ ਸਨ। ਉਸ ਦੇ ਚਾਰ ਸਾਥੀ ਰਾਜਵੀਰ ਜਵੰਦਾ ਦੇ, ਜੋ ਕਿ ਹਾਲੇ ਤੱਕ ਮੀਡੀਆ ਦੇ ਸਾਹਮਣੇ ਨਹੀਂ ਆਏ, ਉਹ ਕੀ ਉਹਨਾਂ ਨੇ ਨਹੀਂ ਮੰਗਵਾਈ ਸੀ? ਪਰ ਜੇਕਰ ਮੰਨ ਲਈਏ ਕਿ ਉਹਨਾਂ ਵੱਲੋਂ ਐਂਬੂਲੈਂਸ ਮੰਗਵਾਈ ਗਈ ਸੀ ਤਾਂ ਉਹ ਐਂਬੂਲੈਂਸ ਉਸ ਮੌਕੇ 'ਤੇ ਕਿਉਂ ਨਹੀਂ ਪਹੁੰਚੀ? ਜੇਕਰ ਉਹ ਐਂਬੂਲੈਂਸ ਮੌਕੇ 'ਤੇ ਪਹੁੰਚ ਜਾਂਦੀ ਤਾਂ ਐਂਬੂਲੈਂਸ ਦੇ ਵਿੱਚ ਰਾਜਵੀਰ ਜਵੰਦਾ ਨੂੰ ਸਹੀ ਤਰੀਕੇ ਦੇ ਨਾਲ ਪਾ ਕੇ, ਸਟ੍ਰੈਚਰ 'ਤੇ ਪਾ ਕੇ ਜਾਂ ਫਿਰ ਜੋ ਬੈੱਡ ਬਣਿਆ ਹੁੰਦਾ ਹੈ ਐਂਬੂਲੈਂਸ ਦੇ ਵਿੱਚ ਉਹਦੇ ਵਿੱਚ ਪਾ ਕੇ, ਜਿਸ ਦੇ ਨਾਲ ਉਹਨਾਂ ਦੀ ਸਪਾਈਨ ਨੂੰ ਕੋਈ ਹੋਰ ਨੁਕਸਾਨ ਨਾ ਪਹੁੰਚਦਾ, ਆਕਸੀਜਨ ਉਹਨਾਂ ਦੇ ਦਿਮਾਗ ਨੂੰ ਚੱਲਦੀ ਰਹਿੰਦੀ। ਕਿਤੇ ਨਾ ਕਿਤੇ ਇਹ ਵੀ ਰਾਜਵੀਰ ਜਵੰਦਾ ਦੇ ਕਾਤਲਾਂ ਦੇ ਵਿੱਚ ਆਉਂਦਾ ਹੈ। ਦੋਸਤੋ, ਜੇਕਰ ਰਾਜਵੀਰ ਜਵੰਦਾ ਦੇ ਅਗਲੇ ਕਾਤਲ ਦੀ ਗੱਲ ਕਰੀਏ ਤਾਂ ਉਹ ਕਾਤਲ ਹੈ ਨਾ ਸਮਝੀ, ਲਾਪਰਵਾਹੀ ਜਾਂ ਫਿਰ ਕਹਿ ਲਓ ਕਿ ਕਾਹਲੀ ਕਾਹਲੀ ਦੇ ਵਿੱਚ ਜਾਂ ਐਮਰਜੈਂਸੀ ਦੇ ਵਿੱਚ ਦਿਮਾਗ ਦੇ ਵਿੱਚ ਕੁਝ ਨਾ ਆਉਣਾ। ਕਿਉਂਕਿ ਤੁਸੀਂ ਦੇਖ ਸਕਦੇ ਹੋ ਅਸੀਂ ਉਸ ਰੋਡ ਤੇ ਖੜ੍ਹੇ ਹਾਂ ਜੋ ਕਿ ਉਸ ਐਕਸੀਡੈਂਟ ਵਾਲੀ ਜਗ੍ਹਾ ਤੋਂ ਪੰਜੋਰ ਤੋਂ ਆਉਂਦਾ ਹੈ ਤੇ ਇੱਧਰ ਵਾਲੀ ਸਾਈਡ, ਮੇਰੇ ਸਾਹਮਣੇ ਵਾਲੀ ਸਾਈਡ ਪਾਰਸ ਹਸਪਤਾਲ ਹੈ। ਜੇਕਰ ਰਾਜਵੀਰ ਜਵੰਦਾ ਨੂੰ ਐਂਬੂਲੈਂਸ ਦੇ ਵਿੱਚ ਲਿਆਂਦਾ ਜਾਂਦਾ, ਜਿਵੇਂ ਕਿ ਐਂਬੂਲੈਂਸ ਜਾ ਰਹੀ ਹੈ, ਤੁਸੀਂ ਦੇਖਦੇ ਹੋ ਕਿੰਨੀ ਤੇਜ਼ ਜਾਂਦੀ ਹੈ ਐਂਬੂਲੈਂਸ, ਕਿੰਨੀ ਜਲਦੀ ਰਾਜਵੀਰ ਜਵੰਦਾ ਨੂੰ ਇੱਥੇ ਲੈ ਕੇ ਆਉਂਦੇ। ਕਿਉਂਕਿ ਸਾਡੇ ਕਹਿਣ ਦਾ ਕਾਰਨ ਇਹ ਹੈ ਕਿਉਂਕਿ ਪਾਰਸ ਹਸਪਤਾਲ ਦੀਆਂ ਵੀ ਐਂਬੂਲੈਂਸਾਂ ਚੱਲਦੀਆਂ ਨੇ, ਕਿਉਂਕਿ ਪੰਜੌਰ ਤੋਂ ਪਾਰਸ ਹਸਪਤਾਲ ਦੇ ਰਸਤੇ ਦੇ ਵਿੱਚ ਇੱਕ ਟੋਲ ਆਉਂਦਾ ਹੈ, ਉਹ ਬਹੁਤ ਵੱਡਾ ਟੋਲ ਹੈ ਜਿੱਥੇ ਕਿ ਹਰ ਸਮੇਂ ਰਸ਼ ਰਹਿੰਦਾ। ਜਿਹੜੇ ਲੋਕ ਲੰਘਦੇ ਨੇ ਉਹ ਜਾਣਦੇ ਨੇ ਕਿ ਉਸ ਟੋਲ 'ਤੇ ਘੱਟੋ ਘੱਟ 10-15 ਮਿੰਟ ਮੱਲੋ ਮੱਲੀ ਲੱਗ ਜਾਂਦੇ ਨੇ। ਪਰ ਜੇਕਰ ਉਸ ਸਮੇਂ ਐਂਬੂਲੈਂਸ ਹੁੰਦੀ ਤਾਂ ਉਸ ਟੋਲ 'ਤੇ ਐਂਬੂਲੈਂਸ ਦੇ ਲਈ ਇੱਕ ਵੱਖਰੀ ਲਾਈਨ ਹੈ ਅਤੇ ਉਸ ਐਂਬੂਲੈਂਸ ਨੂੰ ਜਲਦੀ ਲੰਘਾ ਦਿੱਤਾ ਜਾਂਦਾ, ਤਾਂ ਸ਼ਾਇਦ ਅੱਜ ਦਾ ਸਮਾਂ ਕੁਝ ਹੋਰ ਹੁੰਦਾ, ਉਹ ਕੀਮਤੀ ਜਾਨ ਸਾਡੇ ਵਿੱਚੋਂ ਨਾ ਜਾਂਦੀ। ਦੂਜੇ ਪਾਸੇ ਇੱਕ ਪੋਲਿਊਸ਼ਨ ਸਰਟੀਫਿਕੇਟ ਦਾ ਵੀ ਗੋਰਖ ਧੰਦਾ ਚੱਲ ਰਿਹਾ। ਹੁਣ ਤੁਸੀਂ ਕਹੋਗੇ ਪੋਲਿਊਸ਼ਨ ਸਰਟੀਫਿਕੇਟ ਦੇ ਨਾਲ ਐਕਸੀਡੈਂਟ ਦਾ ਕੀ ਸੰਬੰਧ ਹੈ? ਦੋਸਤੋ, ਤੁਸੀਂ ਦੇਖਿਆ ਹੋਵੇਗਾ ਟਰੱਕ ਕਿੰਨਾ ਜ਼ਿਆਦਾ ਧੂੰਆਂ ਛੱਡਦੇ ਨੇ। ਕਈ ਵਾਰ ਤੁਸੀਂ ਓਵਰਟੇਕ ਕਰਨ ਲੱਗਦੇ ਹੋ, ਉਸੇ ਸਮੇਂ ਇੱਕ ਵੱਡਾ ਗੁਫਾਰ ਨਿਕਲਦਾ ਹੈ ਟਰੱਕ ਦੇ ਵਿੱਚੋਂ ਧੂੰਏ ਦਾ ਅਤੇ ਤੁਹਾਨੂੰ ਸਾਹਮਣੇ ਜ਼ੀਰੋ ਵਿਜ਼ੀਬਿਲਟੀ ਹੋ ਜਾਂਦੀ ਹੈ ਅਤੇ ਸਾਹਮਣੇ ਆਉਣ ਵਾਲੇ ਵਾਹਨ ਦੇ ਨਾਲ ਐਕਸੀਡੈਂਟ ਵੀ ਹੋ ਜਾਂਦਾ ਹੈ। ਜਦ ਕਿ ਪੋਲਿਊਸ਼ਨ ਸਰਟੀਫਿਕੇਟ ਸੈਂਟਰ ਕੀ ਕਰਦੇ ਨੇ? ਤੁਸੀਂ ਪੋਲਿਊਸ਼ਨ ਸਰਟੀਫਿਕੇਟ ਬਣਵਾਉਣ ਦੇ ਲਈ ਜਾਂਦੇ ਹੋ ਤਾਂ ਤੁਹਾਡੇ ਵਾਹਨ ਦੀ ਸਿਰਫ ਨੰਬਰ ਪਲੇਟ ਦੀ ਫੋਟੋ ਖਿੱਚ ਲੈਂਦੇ ਨੇ, ਦਿਓ ਜੀ ਪੈਸੇ, ਗੱਲ ਖਤਮ। ਬਹੁਤ ਘੱਟ ਸਰਵਿਸ ਸੈਂਟਰ ਪੋਲਿਊਸ਼ਨ ਵਾਲੇ ਅਜਿਹੇ ਨੇ ਜਿਹੜੇ ਪੂਰੀ ਵਾਹਨਾਂ ਦੀ ਚੈਕਿੰਗ ਕਰਦੇ ਨੇ। ਇਹ ਵੀ ਇੱਕ ਵੱਡਾ ਗੋਰਖ ਧੰਦਾ ਹੈ ਅਤੇ ਇੱਕ ਕਾਰਨ ਹੈ ਕਿ ਪ੍ਰਸ਼ਾਸਨ ਟ੍ਰੈਫਿਕ ਨਿਯਮਾਂ ਦੀ ਬਿਲਕੁਲ ਜਾਣਕਾਰੀ ਲੋਕਾਂ ਨੂੰ ਨਹੀਂ ਦਿੰਦਾ, ਚਲਾਨ ਕੱਟਣ 'ਤੇ ਜ਼ਿਆਦਾ ਜ਼ੋਰ ਦਿੱਤਾ ਜਾਂਦਾ ਹੈ।
ਬਹੁਤ ਸਾਰੇ ਲੋਕਾਂ ਨੂੰ ਇਹ ਵੀ ਨਹੀਂ ਪਤਾ ਹੋਵੇਗਾ ਕਿ ਜੋ ਤਿੰਨ ਲੇਨਾਂ ਹੁੰਦੀਆਂ ਨੇ ਉਹਨਾਂ ਦਾ ਕੀ ਕਾਰਨ ਹੁੰਦਾ ਹੈ, ਕਿਉਂਕਿ ਇਹ ਵੀ ਬਹੁਤ ਘੱਟ ਲੋਕਾਂ ਨੂੰ ਜਾਣਕਾਰੀ ਹੈ ਕਿ ਫਾਸਟ ਲੇਨ ਕਿਹੜੀ ਹੁੰਦੀ ਹੈ, ਓਵਰਟੇਕਿੰਗ ਵਾਲੀ ਲੇਨ ਕਿਹੜੀ ਹੁੰਦੀ ਹੈ ਤੇ ਸਲੋ ਚੱਲਣ ਵਾਲੀ ਲੇਨ ਕਿਹੜੀ ਹੁੰਦੀ ਹੈ, ਜਿਹਦੇ ਕਰਕੇ ਕਈ ਵਾਰ ਵੱਡੀ ਟ੍ਰੈਫਿਕ ਜਾਮ ਲੱਗ ਜਾਂਦੇ ਨੇ, ਜਿਸ ਦੇ ਕਰਕੇ ਕਈ ਐਮਰਜੈਂਸੀ ਵਾਹਨ ਆਪਣੇ ਸਮੇਂ ਤੋਂ ਖੁੰਝ ਜਾਂਦੇ ਨੇ ਤੇ ਬਹੁਤ ਵੱਡੇ ਨੁਕਸਾਨ ਵੀ ਹੋ ਜਾਂਦੇ ਨੇ। ਸੋ ਤੁਹਾਡਾ ਇਸ ਬਾਰੇ ਕੀ ਕਹਿਣਾ, ਜਰੂਰ ਦੱਸਿਓ। ਧੰਨਵਾਦ ਜੀ।